ਉਧਰ ਤੋਂ ਮੈਨੂੰ ਨਾ ਫੋਨ ਆਇਆ ਦੁਪਹਿਰੇ ਜਸਪਾਲ ਕੁਮਨਜੀ ਆਪਣੇ ਜਿਹੜੇ ਥਗੇ ਨੇ ਡੀਐਮਓ ਸਾਹਿਬ ਤੇ ਇੱਕ ਦੱਸਿਆ ਗਿਆ ਕਹਿੰਦੇ ਕਿ ਜਿਹੜੀ ਜਿੜੀ ਆਪਣੀ ਆ ਗਈ ਹੈ ਤੇ ਮੈਂ ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਸੀਗਾ ਕਿ ਆਪਣਾ ਮੌਇਸਚਰ ਕਿੰਨਾ ਹੈ ਨਮੀ ਕਿੰਨੀ ਹੈ ਤੇ ਕਹਿੰਦੇ 15 ਤੇ ਹੁਣ ਚੈੱਕ ਕੀਤੀ ਮੌਇਸਚਰ ਮੀਟਰ ਤੋਂ ਤੇ 14.6% ਹੈ ਤੇ ਜਿਹੜਾ ਜ਼ਿੰਮੇਦਾਰ ਜਿਹੜੇ ਰਜਿੰਦਰ ਸਿੰਘ ਨੇ ਸੰਗਰੂਰ ਤੋਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੇ ਕਹਿੰਦੇ ਕਿ ਮੈਂ ਅਗੀਤੀ ਲਾਈ ਸੀ 3 ਜੂਨ ਨੂੰ ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਜਿਹੜੀ ਸਾਡੀ ਪਹਿਲੀ ਆਮਦ ਹੈ ਉਹ ਐਨੀ ਵਧੀਆ ਜਿਹੜੀ ਮੌਇਸਚਰ ਹੈ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਆਇਆ ਹੈ ਤੇ ਮੇਰੇ ਨਾਲ ਪ੍ਰਧਾਨ ਜੀ ਵੀ ਨੇ ਤੇ ਨਾਲ ਆਪਣੇ ਚੇਅਰਮੈਨ ਸਾਹਿਬ ਨੇ ਮਾਰਕੀਟ ਕਮੇਟੀ ਜੀ ਨਾਲ ਸੈਕਟਰੀ ਮਾਰਕੀਟ ਕਮੇਟੀ ਨੇ ਜਿਹੜੀ ਪਹਿਲੀ ਜਿਹੜੀ ਖਰੀਦ ਹੈ ਉਹ ਪੰਗਰੇਨ ਨੇ ਕੀਤੀ ਹੈ ਤੇ ਮੁਬਾਰਕਾਂ ਨੇ ਜੀ ਤੇ ਮੈਂ ਆਸ ਕਰਦਾ ਕਿ ਹੁਣ ਜਿਹੜੀ ਆਉਣ ਵਾਲੀ ਆਮਦ ਹੈ ਇਸ ਤੋਂ ਬਾਅਦ ਉਹ ਵੀ ਜਿਹੜੀ ਹੈ ਘਟੂ ਘਟ ਨਮੀ ਜਿਹੜੀ ਹੈ ਉਹ ਠੀਕ ਠਾਕ ਹੋਏਗੀ ਤੇ ਜਿਮੇਦਾਰ ਭਾਈ ਨਰਿੰਦਰ ਸਿੰਘ ਜੀ ਮੈਂ ਉਹਨਾਂ ਦਾ ਪਹਿਲਾਂ ਵੀ ਧੰਨਵਾਦ ਕਰ ਚੁੱਕਾ ਤੇ ਆਪ ਜੀ ਦੇ ਸਾਹਮਣੇ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਇਨੀ ਸਾਫ ਤੇ ਜਿਹੜੀ ਹੈ ਨਵੇਂ ਤੋਂ ਰਹਿਤ ਜਿਹੜੀ ਤੁਸੀਂ ਸਾਡੇ ਕੋਲ ਲੈ ਕੇ ਆਏ ਹੋ ਬਹੁਤ ਧੰਨਵਾਦ ਸਰ ਪੇਮੈਂਟ ਨੂੰ ਲੈ ਕੇ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਦੇ ਨਹੀਂ ਠੀਕ ਨਹੀਂ ਜੋ ਸਰਕਾਰੀ ਹਦਾਇਤਾਂ ਨੇ ਆਪਾਂ ਉਹਦੇ ਅਨੁਸਾਰ ਜਿਹੜੀ ਹੈ ਉਹ ਕਰਦੇ ਰਵਾਂਗੇ ਤੇ ਇਨੀ ਕੋਈ ਜੇ ਪ੍ਰੋਬਲਮ ਹੋਏਗੀ ਤੇ ਡੈਫੀਨਿਟਲੀ ਕਿਉਂਕਿ ਮੈਨੂੰ ਮਿਲਦੇ ਰਹੇ ਨੇ ਆਪਣੇ ਪ੍ਰਧਾਨ ਜੀ ਵੀ ਹੈ ਨਾ ਜੋ ਸਮੱਸਿਆਵਾਂ ਦੱਸੀਆਂ ਗਈਆਂ ਨੇ ਮੈਂ ਜੋਇਨ ਨਹੀਂ ਕੀਤਾ ਸੀਗਾ ਦੂਜੇ ਦਿਨ ਮੈਨੂੰ ਆ ਕੇ ਮਿਲੇ ਸੀਗੇ ਸੋ ਇਹਦੇ ਬਾਰੇ ਮੈਂ ਦ ਐਂ ਜਿਹੜੀਆਂ ਸਮੱਸਿਆਵਾਂ ਸਾਨੂੰ ਨਹੀਂ ਬੈਠਾ ਹੁੰਨਾ ਜੇ ਕਿਤੇ ਕੋਈ ਦਿੱਕਤ ਆਏਗੀ ਮੈਂ ਬੇਨਤੀ ਕਰਨਾ ਕਿ ਜ਼ਿੰਮੇਦਾਰ ਜਿਹੜੇ ਭਾਈ ਨੇ ਕੱਟੂ ਘਾਟਾ ਮੇਰੇ ਧਿਆਨ ਦੇ ਵਿੱਚ ਜਿਹੜੀ ਹੈ ਇੱਕ ਵਾਰੀ ਗੱਲ ਨੂੰ ਜ਼ਰੂਰ ਲੈ ਕੇ ਆ ਸਰ ਮੰਡੀ ਨੂੰ ਲੈ ਕੇ ਲਗਾਤਾਰ ਬਾੜਤੀਆਂ ਵੱਲੋਂ ਜਾਂ ਜ਼ਿੰਮੇਦਾਰਾਂ ਵੱਲੋਂ ਮੰਗ ਕੀਤੀ ਜਾਂਦੀ ਕਿਉਂਕਿ ਉੱਥੇ ਕਾਫੀ ਪਰੇਸ਼ਾਨੀਆਂ ਆਉਂਦੀਆਂ ਹਨ ਉਹਨਾਂ ਨੂੰ ਹਾਂ ਨਹੀਂ ਪਹਿਲਾਂ ਵੀ ਇਹਨਾਂ ਨੂੰ ਸਲਾਸ਼ਨ ਦਵਾਏ ਗਏ ਪਰ ਉਸ ਦਾ ਹੱਲ ਨਹੀਂ ਕੋਈ ਹੋਇਆ ਮੈਂ ਇਸ ਵਾਰ ਉਹ ਵੀ ਰੱਖ ਮੈਨੂੰ ਮੈਨੂੰ ਕੁਦਰਤੀ ਅਜਮੀ ਨਹੀਂ ਹੋਇਆ ਅਜੇ ਜੁਆਇਨ ਕੀਤੇ ਤੇ ਜਿੱਦਾਂ ਹੀ ਮੈਂ ਆਇਆ ਸੀਗਾ ਅੱਜ ਮੈਂ ਦੱਸਿਆ ਜਿਵੇਂ ਕਿ ਦੂਜੇ ਦਿਨ ਹੀ ਮੈਨੂੰ ਪ੍ਰਧਾਨ ਜੀ ਆ ਕੇ ਮਿਲੇ ਸੀ ਤੇ ਪੂਰਾ ਪੂਰਾ ਇਹਨਾਂ ਦਾ ਜਥਾ ਮੈਨੂੰ ਆ ਕੇ ਮਿਲਿਆ ਸੀ ਐਂਡ ਉਹਨਾਂ ਵੱਲੋਂ ਸਸਿਹੜੀ ਸਮੱਸਿਆ ਕੀਤੀ ਗਈ ਦੱਸੀ ਗਈ ਸੀ ਕਿ ਉਹ ਇਹੀ ਸੀਗੀ ਕਿ ਸੰਗਰੂਰ ਦੀ ਜਿਹੜੀ ਮੰਡੀ ਹੈ ਸਾਡੇ ਕੋਲ ਜਿਹੜੀ ਜਗ੍ਹਾ ਇੰਨੀ ਵੱਡੀ ਸੰਗਰੂਰ ਦੀ ਯਾਨੀ ਕਿ ਆਮਦ ਹੈ ਐਂਡ ਉਹਦੇ ਹਿਸਾਬ ਨਾਲ ਸਾਡੀ ਜਗ੍ਹਾ ਜਿਹੜੀ ਹੈ ਉਹ ਸੱਚ ਕੇਲੇ ਹੈ ਅੱਜ ਮੈਂ ਆ ਕੇ ਆਪ ਦੇਖਿਆ ਕਿ ਹਜੇ ਤੇ ਬਿਲਕੁਲ ਆਮਦ ਹੈ ਆਮਦ ਦੇ ਵਿੱਚ ਵੀ ਚਲੋ ਆਪਣੇ ਵੱਲੋਂ ਤੋਂ ਆਪਾਂ ਬੈਸਟ ਕਰ ਸਕਦੇ ਹਾਂ ਘੱਟੋ ਘੱਟ ਉਹ ਜ਼ਰੂਰ ਕਰਨਾ ਚਾਹੀਦਾ ਆਪਾਂ ਆਪਣੇ ਵੱਲੋਂ ਜਤਨ ਜੜੇ ਜ਼ ਸੋ ਇਹਨਾਂ ਸ਼ਬਦਾਂ ਨਾਲ ਅੱਜ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੁਪੇ ਆਏ ਹੋ ਧੰਨਵਾਦ